ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ, ਹੋਲਾ ਮਹੱਲੇ ਤੇ ਲੰਗਰ ਲਗਾਇਆ ਗਿਆ ਤੇ ਕਿਹੜੇ ਪਿੰਡ ਵੱਲੋਂ ਲਗਾਇਆ ਗਿਆ?
ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਘਣੂੰਪੁਰ, ਕਾਲੇ ਕਾਲੇ ਘਣੂੰਪੁਰ ਦੇ ਰਹਿਣ ਵਾਲੇ, ਬੜੀ ਤਪੱਸਿਆ ਦੇ ਮਾਲਕ ਸਨ, ਬਹੁਤ ਦੂਰ ਤੱਕ ਬ੍ਰਹਮ ਗਿਆਨੀ ਸਨ। ਉਹਨਾਂ ਦੀ ਬਦੌਲਤ ਇਹ ਲੰਗਰ ਜਿਹਾ ਚੱਲ ਰਿਹਾ ਆ। ਮੈਂ ਬਾਬਾ ਜੀ ਦਾ ਭਤੀਜਾ ਵਾਂ, ਇਹ ਬਾਬਾ ਜੀ ਦੇ ਪੁੱਤਰ ਆ। ਤੇ ਬਾਬਾ ਜੀ ਬਹੁਤ ਹਸਤੀ ਆ, ਮਾਲਕ ਸੀ। ਗੋਇੰਦਵਾਲ ਸਾਹਿਬ ਵੀ ਉਹਨਾਂ ਬਣਾਇਆ, ਫਿਰ ਹੋਰ ਥਾਂ ਬੜੇ ਬਣਾਏ। ਬਾਬਾ ਜੀ ਦੀ ਬੜੀ ਕਿਰਪਾ, ਜੋ ਇਹ ਸਮਾ ਗਏ ਉਦੋਂ ਵੀ ਇੱਥੇ ਸਾਡੇ ਕੋਲ ਹੀ ਰਹਿੰਦੇ ਆ। ਇਹ ਲੰਗਰ ਉਹਨਾਂ ਦੀ ਬਦੌਲਤ ਚੱਲਦਾ, ਸੰਗਤ ਦੇ ਨਾਲ, ਸਹਿਯੋਗ ਦੇ ਨਾਲ।
ਵਾਲੀਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਤੁਹਾਡੇ ਸਾਰੇ ਸੰਗਤ ਦੇ ਨਾਲ ਜੁੜ ਕੇ ਤੇ ਲੰਗਰ ਦਾ ਕੰਮ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਹੁਣ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਗੁਰੂ ਨਾਲ ਜੁੜਿਆ ਜਾਵੇ, ਸ- ਅਹ ਕੀ ਨਾ ਗੁਰੂ ਘਰ ਦਾ ਪ੍ਰਚਾਰ ਹੋਵੇ, ਹਾਂਜੀ, ਅਟੁੱਟ ਲੰਗਰ ਵਰਤਦੇ ਰਹਿਣ, ਸੰਗਤਾਂ ਆਉਣ, ਛਕਣ ਛਕਾਉਣ ਤੇ ਆਨੰਦ ਮਾਣਨ।
ਨੌਜਵਾਨ ਪੀੜ੍ਹੀ ਨੂੰ।
ਅਸੀਂ ਤੇ ਇਹੋ ਆਨੇ ਆ ਵੀ ਗੁਰੂ ਨਾਲ ਜੁੜੋ, ਨਾਮ ਜਪੋ, ਰੱਬ ਦਾ ਨਾਮ ਲਓ, ਕਿਰਤ ਕਰੋ, ਤੁਹਾਨੂੰ ਦੀ ਕਿਰਤ ਕਰੋ।
ਨਸ਼ਿਆਂ ਤੋਂ ਮੁਕਤ ਰਹਿ, ਜਿੰਨਾ ਵੀ ਹੋ ਸਕਦਾ ਨਸ਼ਿਆਂ ਤੋਂ ਮੁਕਤ ਰਹਿਣ।
ਹਾਂਜੀ, ਹਾਂ, ਆਉਣ ਵਾਲੀ ਪੀੜ੍ਹੀ ਨੂੰ ਇਹੋ ਕਵਾਂਗੇ, ਨਸ਼ਿਆਂ ਨੂੰ ਤਿਆਗੋ, ਗੁਰੂ ਵਾਲੇ ਪਾਸੇ ਲੱਗੋ, ਆਉਣ ਵਾਲੇ ਸਮੇਂ ਦੀ ਪੁਕਾਰ ਕਰੋ ਤੇ ਪੰਜਾਬ ਨੂੰ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਕੁੱਲੀ ਵਾਲਿਆਂ ਦੀ ਕਿਰਪਾ ਦੇ ਨਾਲ ਇਹ ਲੰਗਰ ਦੀ ਸਾਰੀ ਸੇਵਾ ਚੱਲ ਰਹੀ ਆ। ਪਿੰਡ ਕਾਲਿਆਂ ਤੋਂ ਸੰਗਤ ਆ ਕੇ ਇੱਥੇ ਗੁਰੂ ਘਰ ਦਾ ਲੰਗਰ ਲਾਉਂਦੀ ਆ। ਅਨੰਦਪੁਰ ਸਾਹਿਬ ਹੋਲੇ ਮੁਹੱਲੇ ਜਾਣ ਲਈ ਸੰਗਤਾਂ ਵਾਸਤੇ ਇਹ ਲੰਗਰ ਲਗਾਇਆ ਜਾਂਦਾ ਹੈ। ਦੂਰ ਦੁਰਾਡੇ ਸੰਗਤ ਆਉਂਦੀ ਜਾਂਦੀ ਆ ਤੇ ਲੰਗਰ ਗੱਫਾ ਛਕ ਕੇ ਜਾਂਦੀ ਆ। ਤੇ ਹੋਰ ਸੰਗਤਾਂ ਇੱਥੇ ਆਣ ਕੇ ਵੱਧ ਚੜ੍ਹ ਕੇ ਸੇਵਾ ਕਰਦੀਆਂ ਐ। ਲਾਗੋ ਚਾਗੋ ਸੰਗਤ ਆਉਂਦੀ ਆ, ਪ੍ਰਸ਼ਾਦਾ ਪਾਣੀ, ਤੰਦੂਰ ਲਾਏ ਆ। ਇਹ ਸਾਰਾ ਸੰਗਤਾਂ ਸੇਵਾ ਸੇਵਾ ਨਾਲ ਹੀ ਕਰਨ ਡੀਆਂ, ਸੇਵਾ ਹੀ ਕਰਨ ਡੀਆਂ। ਕੋਈ ਪੈਸਾ ਨਹੀਂ ਸਾਡੇ ਕੋਲ ਲੈ ਰਹੀ। ਬਾਅਦ ਦੇ ਬਾਬਾ ਜੀ ਅਸੀਂ ਤੁਹਾਡੇ ਨਾਲ ਆ। ਜਿੱਦਾਂ ਬਾਬਾ ਜੀ ਕੁੱਲੀ ਵਾਲੇ ਆਪਣੇ ਸ- ਸਾਰੀ ਸੰਗਤ ਨੂੰ ਨਾਰਾ ਦੇ, ਇਦਾਂ ਬਾਬਾ ਜੀ ਨੇ ਕਿਰਪਾ ਕੀਤੀ ਹੈ, ਗਰੀਬ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ ਹੈ। ਇਹ ਸੰਗਤ ਸਾਰੀ ਨਾਲ ਜੁੜ ਕੇ ਸੇਵਾ ਕਰਾਉਂਦੀ ਆ। ਸਭ ਚੌਲ, ਆਟਾ, ਦਾਲ ਇਸ ਤਰ੍ਹਾਂ ਹੀ ਸੰਗਤਾਂ ਲਈ ਆਉਂਦੀਆਂ, ਅਸੀਂ ਏਦਾਂ ਹੀ ਬਣਾਈ ਜਾਂਦੇ ਆ। ਸਾਡਾ ਦਰਸ਼ਨ ਸਿੰਘ ਹਲਵਾਈ ਬਹੁਤ ਚੰਗਾ ਹੈ। ਉਹ ਹਲਵਾਈ ਪਰਵਾਹ ਹੀ ਨਹੀਂ ਕਰਦਾ ਵੀ ਬਾਬਾ ਜੀ ਕੀ ਬਣਾਉਣਾ, ਉਹ ਆਪੇ ਬਣਾਈ ਜਾਂਦਾ ਤੇ ਸੰਗਤਾਂ ਨੂੰ ਛਕਾ ਜਾਂਦਾ ਹੈ। ਤੇ ਸੰਗਤਾਂ ਵੀ ਬਹੁਤ ਆਨੰਦ ਮਾਣਦੀ। ਬਾਬਾ ਜੀ ਪ੍ਰਸ਼ਾਦਾ ਬਹੁਤ ਸਵਾਦ ਆ, ਬਾਬਾ ਜੀ ਚੌਲ ਬਹੁਤ ਸਵਾਦ, ਬਾਬਾ ਜੀ ਦੇਸੀ ਘਿਓ ਬਹੁਤ ਜ਼ਿਆਦਾ ਤੁਸੀਂ ਪਾਉਂਦੇ ਹੋ ਤੇ ਕੜਾਹ ਪ੍ਰਸ਼ਾਦ ਦੇਗ ਲਗਾਤਾਰ ਹੀ ਬਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਲੱਖ ਅਨੰਦਪੁਰ ਸਾਹਿਬ ਮੇਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਆ ਜੀ। ਇਹ ਪਰਿਵਾਰ ਦਰਸ਼ਨ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਉਹਨਾਂ ਦਾ ਪਰਿਵਾਰ ਬਹੁਤ ਸ਼- ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾ ਸੰਗਤਾਂ ਦੇ ਸੰਯੋਗ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਾਮ ਦਾਨ ਬਖਸ਼ੇ, ਸੇਵਾ ਦੇ ਬਲ ਬਖਸ਼ੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ।